ਸਕੂਲ ਵਿੱਚ ਪੜ੍ਹਦੀਆਂ ਵਿਦਿਆਰਥਣਾਂ ਅਤੇ ਔਰਤਾਂ ਦੀ ਸੁਰੱਖਿਆ ਲਈ ਪੁਲਿਸ ਨੇ ਸੀ ਸਕਾਊਟ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਦੇ ਤਹਿਤ ਸਕੂਲਾਂ, ਕਾਲਜਾਂ ਤੇ ਮੁਹੱਲਿਆਂ ਦੇ ਵਿੱਚ ਮਹਿਲਾ ਪੁਲਿਸ ਕਰਮਚਾਰੀ ਆਪਣੇ ਵਿਸ਼ੇਸ਼ ਵਾਹਨ ਤੇ ਗਸ਼ਤ ਕਰਕੇ ਸ਼ਰਾਰਤੀ ਅਨਸਰਾਂ ਉੱਤੇ ਨੱਥ ਪਾਉਣਗੇ। ਤਾਂ ਉੱਥੇ ਹੀ ਉਹਨਾਂ ਸ਼ਰਾਰਤੀ ਅਨਸਰਾਂ ਅਤੇ ਮੁਸਟੰਡਿਆਂ ਨੂੰ ਤਾੜਨਾ ਵੀ ਕੀਤੀ ਹੈ। ਗੱਲਬਾਤ ਕਰਦੇ ਹਾਂ, ਪੂਜਾ ਰਾਣੀ ਨੇ ਦੱਸਿਆ ਹੈ ਕਿ ਜ਼ਿਲ੍ਹਾ ਪੁਲਿਸ ਖੰਨਾ ਦੇ ਹਦਾਇਤਾਂ ਦੇ ਉੱਤੇ ਸਕੂਲ, ਕਾਲਜਾਂ ਦੇ ਬਾਹਰ ਗਸ਼ਤ ਕੀਤੀ ਜਾ ਰਹੀ ਹੈ। ਜੇਕਰ ਕੋਈ ਵਿਦਿਆਰਥਣਾਂ ਦੇ ਨਾਲ ਛੇੜਛਾੜ ਸੰਬੰਧੀ ਸ਼ਿਕਾਇਤ ਕਰਦਾ ਤੇ ਉਸ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਸਕੂਲ, ਕਾਲਜ ਖੁੱਲਣ ਬੰਦ ਹੋਣ ਤੋਂ ਇਲਾਵਾ ਸੀ ਸਕਾਊਟ ਗਸ਼ਤ ਗਲੀਆਂ ਮੁਹੱਲਿਆਂ ਦੇ ਵਿੱਚ ਵੀ ਨਿਗਰਾਨੀ ਕਰਦੀ ਹੈ। ਜੇਕਰ ਕੋਈ ਸ਼ੱਕੀ ਵਿਅਕਤੀ ਘੁੰਮਦਾ ਨਜ਼ਰ ਆਉਂਦਾ ਹੈ ਤਾਂ ਉਸ ਦੀ ਜਾਂਚ ਕੀਤੀ ਜਾਂਦੀ ਹੈ। ਪੁਲਿਸ ਕਰਮਚਾਰੀਆਂ ਨੇ ਕਿਹਾ, ਇਸ ਤੋਂ ਇਲਾਵਾ ਔਰਤਾਂ ਨੂੰ ਆਪਣੀ ਸ਼ਿਕਾਇਤ ਦਰਜ ਕਰਵਾਉਣ ਲਈ ਥਾਣਿਆਂ ਵਿੱਚ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ, ਬਲਕਿ ਨੇੜੇ ਹੀ ਖੁੱਲੇ ਸਾਂਝ ਕੇਂਦਰ ਦੇ ਵਿੱਚ ਮਹਿਲਾ ਮਿੱਤਰ ਡੈਸਕ ਖੋਲ੍ਹਿਆ ਗਿਆ, ਉੱਥੇ ਆ ਕੇ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਨੇ ਤਾਂ ਜੋ ਉਹਨਾਂ ਨੂੰ ਇਨਸਾਫ ਦਿੱਤਾ ਜਾ ਸਕੇ। ਤਾਂ ਉੱਥੇ ਹੀ ਵਿਦਿਆਰਥਣਾਂ ਦੇ ਮਾਪਿਆਂ ਨੇ ਪੁਲਿਸ ਦੀ ਇਸ ਮੁਹਿੰਮ ਦੀ ਸ਼ਲਾਘਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜਿੱਥੇ ਵਿਦਿਆਰਥਣਾਂ ਅਤੇ ਔਰਤਾਂ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦੀਆਂ ਨੇ, ਉੱਥੇ ਹੀ ਇਸ ਦੇ ਨਾਲ ਕਾਫੀ ਅਜਿਹੀਆਂ ਘਟਨਾਵਾਂ ਤੋਂ ਨਿਜਾਤ ਮਿਲੇਗੀ। ਤਾਂ ਉੱਥੇ ਹੀ ਉਹਨਾਂ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਧੰਨਵਾਦ ਕੀਤਾ।
ਕੀ ਨਾਮ ਹੈ ਜੀ?
ਰਣਵੀਰ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਾਛੀਵਾੜਾ ਸਾਹਿਬ।
ਤਾਂ ਕੀ ਲੱਗ ਰਿਹਾ ਜੀ ਤੁਹਾਨੂੰ ਵੀ ਇਹ ਮੈਡਮ ਪੁਲਿਸ ਖੜਨ ਨਾਲ ਲੇਡੀਜ਼, ਪਹਿਲਾਂ ਜੋ ਪਹਿਲਾਂ ਤੇ ਹੁਣ ਨਾਲੋਂ ਕੀ ਫਰਕ ਲੱਗ ਰਿਹਾ?
ਨਹੀਂ ਸਰ, ਉਹ ਫਰਕ ਹੈ ਜੀ।
ਹਾਂ, ਕੀ ਫਰਕ ਹੈ ਜੀ?
ਪਹਿਲਾਂ ਬਹੁਤ ਜ਼ਿਆਦਾ ਮੁੰਡੇ ਗੇੜੇ ਮਾਰਦੇ ਸੀਗੇ ਜੀ।
ਹੂੰ।
ਹਾਂਜੀ। ਤੇ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ।
ਤੇ ਹੁਣ? ਠੀਕ ਹੈ ਜੀ। ਤੁਸੀਂ ਡੇਲੀ ਲੈਣ ਆਉਂਦੇ ਬੱਚਿਆਂ ਨੂੰ?
ਹਾਂਜੀ।
ਪਹਿਲਾਂ ਇਦਾਂ ਪਹਿਲਾਂ ਮੁੰਡੇ ਆਉਂਦੇ ਸੀ ਡੇਲੀ ਜਿਵੇਂ?
ਹਾਂਜੀ, ਆਉਂਦੇ ਤੇ ਜੀ।
ਯਾਨੀ ਕਿ ਹੁਣ ਫਰਕ ਹੈ ਜੀ।
ਹਾਂਜੀ।
ਹਾਂਜੀ।
ਜਸਵੰਤ ਸਿੰਘ ਹੈ ਜੀ।
ਹਾਂ, ਕਿੱਥੋਂ ਦੇ ਰਹਿਣ ਵਾਲੇ?
ਆਪਾਂ ਮਾਛੀਵਾੜਾ ਸਾਹਿਬ ਦੇ ਹੀ ਰਹਿਣ ਵਾਲੇ ਹਾਂ ਜੀ।
ਤਾਂ ਕੀ ਕਹੋਗੇ ਜਿਹੜਾ ਮੈਂ ਦੋ ਲੇਡੀਜ਼ ਕਾਂਸਟੇਬਲ ਖੜਾਈਆਂ ਸਕੂਲਾਂ ਦੇ ਅੱਗੇ, ਤੁਸੀਂ ਬੱਚੇ ਨੂੰ ਲੈਣਾ ਹੈ, ਕੁੜੀ ਨੂੰ ਲੈਣਾ ਹੈ?
ਹਾਂਜੀ, ਗੁੜੀ ਵਾਲਿਆਂ ਨੂੰ ਲੈਣੇ ਆਏ ਕਰਨੀ।
ਕੀ ਲੱਗਦਾ ਸੀ ਖੜਨ ਦੇ ਨਾਲ ਫਰਕ ਪਿਆ ਕੁਛ?
ਹਾਂਜੀ, ਬਹੁਤ ਜ਼ਿਆਦਾ ਫਰਕ ਪਿਆ। ਮੁੰਡੇ ਤੇ ਬਹੁਤ ਗੇੜੀਆਂ ਮਾਰਦੇ ਤੇ ਤੇ ਨਸ਼ੇੜੀ ਵੀ ਬਹੁਤ ਆਉਂਦੇ ਜਾਂਦੇ ਤੇ ਇੱਧਰ, ਤੇ ਮੈਡਮ ਜੀ ਉਹਨਾਂ ਦਾ ਕਰਕੇ ਖੜਨ ਕਰਕੇ ਬਹੁਤ ਫਰਕ ਪੜ ਗਿਆ।
ਹੂੰ। ਹੂੰ। ਹੂੰ।
ਤੇ ਸਵੇਰ ਟਾਈਮ ਸਰ ਵੀ ਆਉਂਦੇ ਮੁਲਾਜ਼ਮ ਆਪਣੇ, ਤੇ ਸਰਕਾਰ ਨੇ ਬਹੁਤ ਵਧੀਆ ਕੀਤਾ ਜੀ, ਤੇ ਮੈਡਮ ਦੀ ਡਿਊਟੀ ਲਾਈ ਹੈ ਤੇ ਸਰ ਉਹਨਾਂ ਦੀ।
ਹੂੰ। ਹੂੰ।
Lady constable Pooja.
ਹਾਂ ਮੈਡਮ, ਮੈਂ ਜਿੱਥੇ ਖੜੇ ਹਾਂ ਸਕੂਲ ਦੇ, ਕੰਨਿਆ ਸਕੂਲ ਮੇਰੇ, ਕੀ ਕਹੋਗੇ ਕਿ ਜਿਹੜੇ ਸਕੂਟੀ ਨਵੀਂ ਮਿਲੀ ਹੈ, ਕੀ ਕਹੋਗੇ ਉਹਦੇ ਬਾਰੇ, ਕੀ ਕੀ ਫੰਕਸ਼ਨ ਨੇ ਇਹਦੇ?
ਇਹਦੇ ਵਿੱਚ ਤਾਂ ਇਹ ਸਭ ਤੋਂ ਪਹਿਲਾਂ ਹੂਟਰ ਹੈ, ਲਾਈਟਸ ਨੇ ਅਤੇ ਮਾਈਕ ਦੀ ਸੁਵਿਧਾ ਦਿੱਤੀ ਗਈ ਹੈ।
ਅਹ ਕਿਸ ਕੰਮ ਲਈ ਖੜੇ, ਕੀ ਪਰਪਸ ਆ ਮੇਨ ਤੁਹਾਡਾ ਸਕੂਟੀਆਂ ਮਿਲੀਆਂ ਜਿਹੜੀਆਂ?
ਇਹ ਸਾਨੂੰ ਮੇਨ ਮਕਸਦ ਤਾਂ ਇਹੀ ਹੈ ਕਿ ਜਿਵੇਂ ਕਿ ਲੇਡ ਲੜਕੀਆਂ ਦੇ ਨਾਲ ਕੋਈ ਛੇੜਛਾੜ ਹੁੰਦੀ ਹੈ, ਉਸ ਮਕਸਦ ਦੇ ਲਈ ਸਾਨੂੰ ਇਹ ਸਕੂਟੀਆਂ ਦਿੱਤੀਆਂ ਗਈਆਂ ਨੇ ਅਤੇ ਸ ਅਸੀਂ ਸ਼ਡਿਊਲ ਦੇ ਮੁਤਾਬਿਕ ਮਾਛੀਵਾੜਾ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ ਅਤੇ ਉੱਥੇ ਖੜ੍ਹ ਕੇ ਮਤਲਬ ਕਿ ਜਿਹੜੀ ਲੇਡੀਜ਼ ਹੈ, ਲੜਕੀਆਂ ਹੈ, ਠੀਕ ਹੈ, ਅਗਰ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਅਤੇ ਉਹ ਸਾਨੂੰ ਦੱਸਦੀਆਂ ਵੀ ਨੇ, ਜਾਂ ਆਸ ਪਾਸ ਕੋਈ ਲੜਕਾ ਆਉਂਦਾ ਹੈ ਜਾਂ ਉਹਨਾਂ ਨਾਲ ਛੇੜਛਾੜ ਕਰਦਾ ਹੈ, ਉਹਨਾਂ ਨੂੰ ਸੁਰੱਖਿਅਤ ਰੱਖਣ ਵਾਸਤੇ ਅਸੀਂ ਉਹਨਾਂ ਨੂੰ ਸੁਰੱਖਿਆ ਦੇਣ ਵਾਸਤੇ ਇੱਥੇ ਖੜ੍ਹਦੇ ਹਾਂ।
ਅ, ਠੀਕ ਹੈ ਜੀ। ਜੇ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਕੀ ਕਰਦੇ ਹੋ?
ਅਗਰ ਕਿਸੇ ਨੂੰ ਸਮੱਸਿਆ ਆਉਂਦੀ ਹੈ, ਅਸੀਂ ਉਸੇ ਟਾਈਮ ਵੀ ਹੱਲ ਕਰਦੇ ਹਾਂ।
ਜੇ ਨਾ ਹੋ ਸਕੇ ਤਾਂ ਉਹਨਾਂ ਤੋਂ ਅਸੀਂ ਰਿਟਰਨ ਦੇ ਵਿੱਚ ਕੰਪਲੇਂਟ ਲੈਂਦੇ ਹਾਂ ਅਤੇ ਉਹਨਾਂ ਨੂੰ ਦੱਸਦੇ ਹਾਂ ਕਿ ਤੁਸੀਂ ਸਾਡੇ ਦਫ਼ਤਰ ਆਓ, ਸਾਡਾ ਦਫ਼ਤਰ ਹੈ ਸਾਂਝ ਕੇਂਦਰ, ਉੱਥੇ ਤੁਸੀਂ ਸਾਡੇ ਕੋਲ ਆਓ। ਅਸੀਂ ਉੱਥੇ ਸਵੇਰੇ ਨੌ ਤੋਂ ਲੈ ਕੇ ਛੇ ਵਜੇ ਤੱਕ ਅਸੀਂ ਉੱਥੇ ਹੁੰਦੇ ਹਾਂ। ਉਹਨਾਂ ਦਾ ਅਸੀਂ ਕੰਪਲੇਂਟ ਲੈ ਕੇ ਉਹਨਾਂ ਦਾ ਹੱਲ ਕਰਦੇ ਹਾਂ।
ਅ, ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਾਂਦੇ ਹੋ ਜਾਂ ਕੋਈ ਤੁਹਾਨੂੰ ਸ਼ਡਿਊਲ ਵੀ ਆਉਂਦਾ ਸਕੂਲਾਂ ਦਾ ਜਾਂ ਆਪਣੇ ਹਿਸਾਬ ਨਾਲ ਚੱਲਦੇ ਹੋ ਜਾਂ ਕਿਹੜੇ ਕਿਹੜੇ ਸਕੂਲ 'ਚ ਜਾਣਾ ਜਾਂ
ਨਹੀਂ ਨਹੀਂ, ਸਾਨੂੰ ਸ਼ਡਿਊਲ ਆਉਂਦਾ ਹੈ ਜੀ। ਸਾਡੇ ਜਿਹੜੇ ਮੈਡਮ ਨੇ ਇੰਚਾਰਜ ਡਿੰਪਲ ਮੈਡਮ, ਉਹਨਾਂ ਵੱਲੋਂ ਸਾਨੂੰ ਡੇਲੀ ਦਾ ਡੇਲੀ ਰੂਟੀਨ ਆਉਂਦਾ ਹੈ, ਉਹਦੇ ਸ਼ਡਿਊਲ ਆਉਂਦਾ, ਸ਼ਡਿਊਲ ਦੇ ਮੁਤਾਬਿਕ ਹੀ ਅਸੀਂ ਸਕੂਲਾਂ ਦੇ ਵਿੱਚ ਜਾਂਦੇ ਹਾਂ ਜੀ।
ਅ, ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਾਂਦੇ ਹੋ ਜੀ?
ਇਸ ਤੋਂ ਇਲਾਵਾ ਅਸੀਂ ਸਕੂ ਮਤਲਬ ਕਿ ਜਿਹੜਾ ਮਾਛੀਵਾੜਾ ਸਾਹਿਬ ਦਾ ਏਰੀਆ ਪੈਂਦਾ ਸਾਰਾ, ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਅਸੀਂ ਜਾਂਦੇ ਹਾਂ, ਪਿੰਡਾਂ ਦੇ ਵਿੱਚ ਜਾਂਦੇ ਹਾਂ।
ਪਿੰਡਾਂ 'ਚ ਵੀ ਜਾਈਦਾ ਜੀ।
ਅੱਛਾ ਜੀ, ਇਹ ਇਸ ਵਿੱਚ ਕੀ ਕੀ ਫੰਕਸ਼ਨ ਹੈ ਜੀ, ਕੀ ਕੀ ਕਰ ਸਕਦੇ ਹੋ, ਇਹਦੇ ਵਿੱਚ ਕੀ ਕੀ ਸੁਵਿਧਾਵਾਂ ਨੇ?
ਸੁਵਿਧਾਵਾਂ ਤਾਂ ਇਹਦੇ ਵਿੱਚ ਇਹੀ ਹੈ ਕਿ ਦੇਖੋ, ਅਸੀਂ ਮਤਲਬ ਕਿ ਜਿੰਨੀ ਵੀ ਲੇਡੀਜ਼ ਦੀ ਕੰਪਲੇਂਟਸ ਨੇ, ਠੀਕ ਹੈ, ਉਹ ਅਸੀਂ ਡੀਲ ਕਰਦੇ ਹਾਂ। ਮਾਛੀਵਾੜਾ ਸਾਹਿਬ ਜਿਹੜਾ ਸਾਡਾ ਦਫ਼ਤਰ ਹੈ, ਉੱਥੇ ਬੈਠ ਕੇ ਅਸੀਂ ਇਹੀ ਡੀਲ ਕਰਦੇ ਹਾਂ ਕਿ ਕਿਉਂਕਿ ਲੇਡੀਜ਼ ਨੂੰ ਪ੍ਰੋਬਲਮ ਆਉਂਦੀ ਸੀ ਕਿ ਥਾਣੇ ਵਿੱਚ ਜਾ ਕੇ ਆਪਣੀ ਪ੍ਰੋਬਲਮਸ ਦੱਸਣ ਦੇ ਵਿੱਚ ਉਹਨਾਂ ਨੂੰ ਸ਼ਰਮ ਮਹਿਸੂਸ ਹੁੰਦੀ ਸੀਗੀ। ਇਸ ਕਰਕੇ ਸਰਕਾਰ ਨੇ ਹਰੇਕ ਥਾਣੇ ਦੇ ਵਿੱਚ ਮਹਿਲਾ ਮਿੱਤਰ ਖੋਲ੍ਹਿਆ ਹੈ। ਉਹਦੇ ਅਕੋਰਡਿੰਗ ਅਸੀਂ ਅਸੀਂ ਸਾਡੇ ਕੋਲ ਲੇਡੀਜ਼ ਆਉਂਦੀਆਂ, ਸਾਨੂੰ ਬਿਨਾਂ ਕਿਸੇ ਡਰ ਤੋਂ ਸਾਡੇ ਕੋਲ ਆਪਣੀ ਕੰਪਲੇਂਟਸ ਲਿਖਾਉਂਦੇ ਨੇ। ਅਸੀਂ ਬਿਨਾਂ ਦੇਰੀ ਤੋਂ ਉਹਨਾਂ ਦੀ ਕੰਪਲੇਂਟ 'ਤੇ ਹੱਲ ਕਰਦੇ ਹਾਂ ਜੀ। ਉਹਨਾਂ ਦੀ ਸਮੱਸਿਆਵਾਂ ਦਾ ਜੋ ਜੋ ਵੀ ਉਹਨਾਂ ਦੀ ਸਮੱਸਿਆਵਾਂ ਹੁੰਦੀ ਆ, ਉਹਨਾਂ ਨੂੰ ਅਸੀਂ ਹੱਲ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਉਹਨਾਂ ਤੋਂ ਫੀਡਬੈਕ ਵੀ ਲੈਂਦੇ ਹਾਂ ਕਿ ਦੱਸੋ ਤੁਸੀਂ, ਤੁਹਾਨੂੰ ਜੋ ਅਸੀਂ ਤੁਹਾਡਾ ਸਮਝੌਤਾ ਕਰਾਇਆ ਜੋ ਜਾਂ ਤੁਹਾਡਾ ਰਾਜ਼ੀਨਾਮਾ ਕਰਾਇਆ, ਉਹ ਤੁਸੀਂ ਉਹਦੇ ਨਾਲ ਸਹਿਮਤ ਹੋ ਜਾਂ ਤੁਸੀਂ ਹੁਣ ਆਪਣੇ ਘਰ ਦੇ ਵਿੱਚ ਠੀਕ ਹੋ? ਜਦੋਂ ਉਹ ਸਾਨੂੰ ਦੱਸਦੇ ਨੇ, ਆਪਣੀ ਫੀਡਬੈਕ ਦਿੰਦੇ ਨੇ ਕਿ ਹਾਂਜੀ ਮੈਡਮ ਜੀ, ਅਸੀਂ ਠੀਕ ਹਾਂ, ਅਤੇ ਸਾਨੂੰ ਫਿਰ ਖੁਸ਼ੀ ਮਹਿਸੂਸ ਹੁੰਦੀ ਹੈ ਜੀ।
ਇਹ ਜਿਹੜੇ ਮਨ ਚੱਲੇ ਘੁੰਮ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੋ ਸਕੂਲਾਂ ਜਾਂ ਕਾਲਜ ਕੀ ਵਾਰਨਿੰਗ?
ਅਸੀਂ ਹਾਂਜੀ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਜੋ ਵੀ ਤੁਸੀਂ ਹਰਕਤਾਂ ਕਰਦੇ ਹੋ, ਉਹਨਾਂ ਤੋਂ ਬਾਜ਼ ਆ ਜਾਓ। ਹੁਣ ਮੈਡਮ ਨੇ, ਐਸ ਐਸ ਪੀ ਮੈਮ ਨੇ ਸਾਨੂੰ ਸਕੂਟੀਆਂ ਦਿੱਤੀਆਂ ਨੇ, ਇਸੀ ਕਰਕੇ ਦਿੱਤੀਆਂ ਨੇ, ਠੀਕ ਹੈ, ਕਿ ਤੁਸੀਂ ਜਿੰਨੀ ਵੀ ਲੜਕੀਆਂ ਦੇ ਨਾਲ ਕੋਈ ਛੇੜਛਾੜ ਹੁੰਦੀ ਹੈ, ਉਹ ਘੱਟ ਜਾਵੇ। ਜਦੋਂ ਦੇਖੋ ਅਸੀਂ ਖੜ੍ਹੇ ਹੁੰਦੇ ਹਾਂ ਤਾਂ ਇੱਥੇ ਕੋਈ ਨਹੀਂ ਹੁੰਦਾ, ਜਦੋਂ ਅਸੀਂ ਚਲੇ ਜਾਂਦੇ ਹਾਂ, ਉਸ ਤੋਂ ਬਾਅਦ ਇੱਥੇ ਆ ਕੇ ਰਾਊਂਡ ਲਾਉਂਦੇ ਨੇ, ਸਾਨੂੰ ਪਤਾ ਲੱਗਦਾ ਹੈ, ਜਿਹੜੇ ਸਿਕਿਉਰਿਟੀ ਗਾਰਡ ਉਹਨਾਂ ਤੋਂ ਪਤਾ ਲੱਗਦਾ ਕਿ ਜਦੋਂ ਤੁਸੀਂ ਆਉਂਦੇ ਹੋ ਮੈਮ, ਫਿਰ ਉਹ ਡਰ ਜਾਂਦੇ ਨੇ, ਫਿਰ ਹਫ਼ਤਾ ਦਸ ਦਿਨ ਉਹ ਨਹੀਂ ਆਉਂਦੇ। ਉਸ ਤੋਂ ਬਾਅਦ ਫਿਰ ਉਹ ਰਿਪੀਟ ਕਰਦੇ ਨੇ। ਹੁਣ ਅਸੀਂ ਮਤਲਬ ਕਿ ਹਫ਼ਤੇ ਬਾਅਦ ਇੱਥੇ ਸਾਡਾ ਜਾਂ ਹਫ਼ਤੇ ਬਾਅਦ ਤੀਜੇ ਦਿਨ ਜੋ ਵੀ ਸਾਡੀ ਵਾਰੀ ਰੂਟੀਨ ਆਉਂਦੀ ਹੈ, ਅਸੀਂ ਇੱਥੇ ਆ ਕੇ ਖੜਾਂਗੇ ਤਾਂ ਜੋ ਕੋਈ ਵੀ ਲੜਕਾ ਇੱਥੇ ਨਾ ਆ ਸਕੇ ਅਤੇ ਜਿੰਨੀ ਵੀ ਲੜਕੀਆਂ ਉਹ ਸੁਰੱਖਿਅਤ ਆਪਣੇ ਘਰ ਜਾ ਸਕਣ, ਉਹਨਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਨਾ ਹੋ ਸਕੇ।